ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਸੰਦਾਂ ਵਾਲੀ ਤਲਵੰਡੀ ਵੀ ਕਹਿ ਦਿੰਦੇ ਆ ਤੇ ਸਟੇਸ਼ਨ ਵਾਲੀ ਤਲਵੰਡੀ ਕਰਕੇ ਵੀ ਦੋਸਤੋ ਲਗਭਗ ਸਾਰੇ ਪਾਸੇ ਮਸ਼ਹੂਰ ਆ, ਸਾਰੇ ਜਾਣਦੇ ਹੀ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਸਹਾਇਕ ਧੰਦੇ ਤੌਰ ਤੇ ਬਾਈ ਜੀ ਹੁਣੀ ਪਸ਼ੂ ਰੱਖਦੇ ਆ। ਸੈਟਅਪ ਬਾਈ ਉਹਨਾਂ ਦਾ ਬਹੁਤ ਚੰਗਾ ਤਿਆਰ ਕੀਤਾ ਹੋਇਆ। ਬਹੁਤ ਗਿਣਤੀ 'ਚ ਪਸ਼ੂ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ, ਲਗਭਗ 30-35 ਦੇ ਕਰੀਬ ਟੋਟਲ ਪਸ਼ੂ ਆਉਣੇ ਆ। ਆ ਤੁਸੀਂ ਵੇਖ ਰਹੇ ਆ ਸਕਰੀਨ ਤੇ। ਅੱਜ ਦੀ ਵੀਡੀਓ ਦੇ ਵਿੱਚ ਪੰਜ ਨਗ ਸੇਲ ਕਰਨੇ ਆ, ਪੰਜੇ ਨਗ ਵਹਿੜਾਂ ਦੇ, ਗਰਮੀ ਰਹਿਤ ਵਹਿੜਾਂ, ਦੁੱਧ ਪੰਜਾਂ ਦਾ ਹੀ ਮੱਝਾਂ ਵਰਗਾ ਹੋਊ ਤੇ ਮੁੱਲ ਪੰਜਾਂ ਦੀ ਜਮਾਂ ਬਿਲਕੁਲ ਜਾਇਜ਼, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਸੂਈਆਂ ਸਵਾਈਆਂ ਵਹਿੜਾਂ ਵਿੱਚੋਂ ਦੋ ਅੰਕ ਨੂੰ ਥੋੜਾ ਜਿਹਾ ਜ਼ਿਆਦਾ ਚਿਰ ਹੋਇਆ ਸੂਈ ਨੂੰ। ਬਾਕੀ ਬਣਦੀ ਡਿਟੇਲ ਬਾਈ ਜੀ ਉਹਨਾਂ ਤੋਂ ਲੈ ਲੈਂਦੇ ਆ, ਪ੍ਰਧਾਨ ਸਾਹਿਬ ਉਹਨਾਂ ਤੋਂ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਸਤਪਾਲ ਸਿੰਘ, ਪਿੰਡ ਤਲਵੰਡੀ ਭਾਈ, ਨੇੜੇ ਲੰਡੇ ਫਾਟਕ, ਚੋਟੀਆਂ ਕਲਾਂ ਰੋਡ।
ਮੋਬਾਈਲ ਨੰਬਰ ਦੱਸ ਦਿਓ।
9855582871।
ਇੱਕ ਵਾਰੀ ਫੇਰ ਦੱਸ।
9855582871।
ਇੱਕ ਨੰਬਰ ਤੋਂ ਸ਼ੁਰੂ ਕਰੀਏ ਪ੍ਰਧਾਨ ਜੀ, ਕਿੰਨਵਾਂ ਸੂਆ ਜੀ ਇਹ? ਇੰਨੇ ਪਹਿਲੀ ਗੱਲ ਤਾਂ ਇੰਨੇ ਨਗ ਵੇਚਣ ਕਾਹਤੋਂ ਲੱਗੇ ਆ?
ਲੇਬਰ ਦੀ ਪ੍ਰੋਬਲਮ ਆ ਯਾਰ। ਮੁੰਡਾ ਇੱਕ ਹੀ ਹੈ ਤਾਂ ਸਾਂਭਦੇ ਨਹੀਂਗੇ, ਆਪ ਤੋਰੇ ਫਿਰੇ ਤੇ ਰਹੀਦਾ ਤੇ ਇਸ ਕਰਕੇ ਮੈਂ ਕਿਹਾ ਘੱਟ ਕਰ ਲਈਏ।
ਠੀਕ ਹੈ ਜੀ। ਸਹੀ ਹੈ ਜੀ। ਕਿੰਨਵਾਂ ਸੂਆ?
ਇਹ ਗਾਂ ਹੋਊਗੀ ਜੀ ਦੂਜੇ, ਸ਼ਾਇਦ ਮੇਬੀ ਤੀਜੇ ਹੋਵੇ।
ਠੀਕ ਹੈ ਜੀ, ਦੂਜਾ ਜਾਂ ਤੀਜਾ ਮੰਨ ਲਓ।
ਹਾਂ, ਇੱਥੇ ਕਿ ਜੇ ਹੈ ਤੇ ਸਾਹੀਵਾਲ ਹੈ, ਕ੍ਰਾਸ ਸਾਹੀਵਾਲ ਹੈ ਤੇ ਠੰਡੀ ਪੂਰੀ ਹੈ, ਪੀੜ੍ਹੀ ਰੱਖ ਕੇ ਚੋਂਦੇ ਆ। ਤੇ ਸੂਈ ਨੂੰ ਹੋਊ 15-16 ਕਿਲੋ ਦੁੱਧ ਹੋਊ, ਸੂਈ ਨੂੰ ਹੋ ਗਏ 15-20 ਦਿਨ।
ਦੁੱਧ ਕਿੰਨਾ ਰੈਡੀ ਹੈ ਜੀ? 15-20 ਦਿਨਾਂ ਦਾ ਸੂਆ, 15-16 ਕਿਲੋ ਹੀ ਦੁੱਧ ਹੈ।
ਹਾਂ ਹਾਂ, ਦੁੱਧ ਪਿਛਲੇ ਸੂਏ ਸੀ ਆਪਣੇ ਕੋਲੇ, ਪਿਛਲੇ ਸੂਏ ਦੀ ਹੈ 22-23 ਲੀਟਰ।
ਠੀਕ ਹੈ ਜੀ।
ਹੁਣ ਥੋੜਾ ਜਿਹਾ ਦੁੱਧ ਤੇ ਤੁਰੀ ਹੈ, ਗਰਮੀ ਦਾ ਇੱਕ ਡਿੱਕਾ ਇਹ ਖੁਰਾਕ ਖਰੂਕ ਨਹੀਂ ਚੱਕਦੀ, ਹੁਣ ਖੁਰਾਕ ਚੱਕਣ ਲੱਗੀ ਇਹ।
ਸਹੀ ਹੈ ਜੀ।
ਆ ਜੂਗੀ ਉੱਥੇ 20-22 ਤੇ।
ਜਾਇਜ਼ ਜਿਹਾ ਮੁੱਲ ਦੱਸ ਦਈਏ ਪਹਿਲਾਂ ਹੀ ਜੀ।
52,000 ਰੁਪਈਆ ਰੇਟ ਹੈ ਇਹਦਾ।
ਸਹੀ ਹੈ ਜੀ। ਦੋਸਤੋ, 20 ਕਿਲੋ ਵਾਂਗੂ ਬਾਈ ਜੀ ਨੇ ਪ੍ਰਧਾਨ ਜੀ ਨੂੰ ਦੱਸਦੇ ਕਿ ਪਿਛਲੇ ਸੂਏ ਦੁੱਧ ਚੋਇਆ, ਘਰ ਦੀ ਵਹਿੜ ਹੈ, 15-20 ਦਿਨਾਂ ਦੀ ਸੂਈ ਹੈ, 15-16 ਕਿਲੋ ਹੀ ਦੁੱਧ ਕੰਡੇ ਵਾਲਾ ਪ੍ਰਧਾਨ ਜੀ ਨੂੰ ਕਹਿੰਦੇ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ, ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ।
ਬੱਚਾ ਐਕਸਪਾਇਰ ਹੋ ਗਿਆ,
ਬੱਚਾ ਇਹਦਾ ਐਕਸਪਾਇਰ ਹੋ ਗਿਆ, ਚੋ ਕੇ ਅਗਲਾ ਤਸੱਲੀ ਕਰਕੇ ਲਿਜਾ ਸਕਦਾ। ਮੁੱਲ ਜਮਾਂ ਜਾਇਜ਼ 52,000। ਦੁੱਧ ਮੱਝ ਵਰਗਾ ਹੋਊ, ਕੱਦ ਵੱਡਾ ਹੀ ਹੈ, ਸਾਹੀਵਾਲ।
ਦੁੱਧ ਬਹੁਤ ਗਾੜਾ ਗਿਆ,
ਠੀਕ ਹੈ ਜੀ। ਦੁੱਧ ਪ੍ਰਧਾਨ ਜੀ ਨੂੰ ਦੱਸਦੇ ਪੂਰਾ ਗਾੜਾ, ਬਾਕੀ ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜਾਓ। ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਦੋਸਤੋ, ਗਰਮੀ ਥੋੜੀ ਜਿਹੀ ਜ਼ਿਆਦਾ ਸੀ, ਪ੍ਰਧਾਨ ਜੀ ਨੂੰ ਦੱਸਦੇ ਕਿ ਸੇਵਾ ਹੋਈ ਨਹੀਂ, ਟੇਟੀ ਲੱਪਾ ਪਿਆ ਨਹੀਂਗਾ, ਦੁੱਧ ਹੁਣ ਵਧਣ ਲੱਗ ਪਈ ਆ, 20 ਕਿਲੋ ਤੇ ਆਜੂ। ਮੁੱਲ ਜਮਾਂ ਹੀ ਜਾਇਜ਼ 52,000 ਦੀ ਦੇ ਦੇਣੀ ਹੈ, ਵਿੱਚੋਂ ਮਾਣ ਤਾਣ ਹੋ ਜੂ।
ਜੇ ਆਪਾਂ 20 ਕਿਲੋ, 15 16 ਹੀ ਮੰਨੋ ਤੁਸੀਂ, 15 16 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਲੱਖ ਸਵਾ ਲੱਖ ਦੀ ਆਉਂਦੀ ਆ ਤੇ ਇਹਦਾ ਮੁੱਲ ਅੱਧਾ ਉਦੋਂ 52,000 ਚੋਂ ਪ੍ਰਧਾਨ ਜੀ ਕਹਿੰਦਾ ਮਾਨ ਤਾਨ ਕਰ ਦਿਆਂਗੇ, ਬੇਫਿਕਰ ਹੋ ਕੇ ਆ ਜਾਓ। 2 ਨੰਬਰ ਬਾਰੇ ਦੱਸ ਦਈਏ ਪ੍ਰਧਾਨ ਜੀ।
ਇਹਨੂੰ ਹੋਈ ਨੂੰ ਸੂਈ ਨੂੰ ਹੋ ਗਏ 4-5 ਮਹੀਨੇ ਹੋ ਗਏ, ਦੁੱਧ 8 ਕੁ ਲੀਟਰ ਹੈ ਇਹਦੇ ਥੱਲੇ ਤੇ ਮੁੱਲ 17,000।
ਠੀਕ ਹੈ ਜੀ, 4-5 ਮਹੀਨੇ ਪ੍ਰਧਾਨ ਜੀ ਦੱਸਦਾ ਕਿ ਸੂਈ ਨੂੰ ਸਮਾਂ ਹੋ ਗਿਆ, 8 ਕਿਲੋ ਦੁੱਧ ਹੈ, ਮੁੱਲ ਇਹਦਾ 17,000।
ਟੀਕਾ ਹੋਇਆ ਪਰ ਚੈੱਕ ਨਹੀਂ ਹੋਈ, ਹੋ ਗਈ ਉਹਨੇ ਸਵਾ ਕੁ ਮਹੀਨੇ ਦੀ।
ਸਵਾ ਮਹੀਨਾ ਹੋ ਗਿਆ ਪ੍ਰਧਾਨ ਜੀ ਨੇ ਦੱਸਦਿਆ ਕਿ ਇਹਦੀ ਸਵਾ ਮਹੀਨਾ ਡੇਢ ਮਹੀਨਾ AI ਹੋਈ ਨੂੰ।
ਸਵਾ ਡੇਢ ਮਹੀਨਾ ਹੋ ਗਿਆ ਟੀਕਾ ਖਾਈ ਨੂੰ। ਲਿਖੀ ਹੋਊਗੀ ਉੱਥੇ।
ਡੇਟ ਪ੍ਰਧਾਨ ਜੀ ਨੇ ਦੱਸਦੇ ਕਿ ਰਜਿਸਟਰ ਤੇ ਲਿਖੀ ਹੋਈ ਹੈ, ਉਹ ਤੁਹਾਨੂੰ ਪ੍ਰੋਪਰ ਦਿਨ ਦੱਸ ਦਿਆਂਗੇ ਕਿਹੜੇ ਦਿਨ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ AI ਕਰਾਈ, ਉਹ ਪ੍ਰੋਪਰ ਸਾਰਾ ਬਾਇਓਡਾਟਾ ਹੈਗਾ। ਉਹ ਜਿਹਦੇ ਪਸੰਦ ਆਊ, ਜਿਹਦੇ ਨਾਲ ਸੌਦਾ ਆਊ, ਉਹ ਅਗਲਾ ਆਪਦਾ ਬਾਇਓਡਾਟਾ ਲੈ ਸਕਦਾ। 17,000 ਦੀ ਦੇ ਦੇਣੀ ਆ, 8 ਕਿਲੋ ਦੁੱਧ ਆ, ਕੱਦ ਵੱਡਾ ਹੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। 3 ਨੰਬਰ ਪ੍ਰਧਾਨ ਜੀ।
ਇਹਨੂੰ ਸੂਈ ਨੂੰ 4 ਕੁ ਮਹੀਨੇ ਹੋ ਗਏ, ਦੁੱਧ ਇਹਦੇ ਥੱਲੇ ਵੀ 8 ਲੀਟਰ, ਕ੍ਰਾਸ ਸਾਹੀਵਾਲ ਤੇ ਮੇਰੇ ਖਿਆਲ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਲੱਗਦਾ।
ਹਾਂਜੀ, ਕਿੰਨੇ ਦੀ?
ਇਹ ਵੀ ਆਪਾਂ ਦੇ ਦੇਣੀ 20,000 ਦੀ ਬਸ।
ਠੀਕ ਹੈ ਜੀ, ਬਸ ਲੈਣ ਦੇਣ ਵਾਲਾ ਕੰਮ ਔਖਾ ਹੈ।
ਨਵੇੜਨ ਵਾਲਾ ਹੀ ਹੈ ਬਸ, ਲੇਬਰ ਦੇ ਦਿੱਕਤ ਤੋਂ ਬਸ।
ਸਹੀ ਹੈ ਜੀ ਦੋਸਤੋ।
ਤੇ ਲੇਬਰ ਗਈ ਨੂੰ 3-4 ਮਹੀਨੇ ਹੋ ਗਏ, ਮਹੀਨੇ ਦਾ ਕਹਿ ਕੇ ਗਏ ਸੀ ਤੇ ਕੰਜਰ ਦੇ ਵਾਪਸ ਆਏ ਨਹੀਂ, ਪੈਸੇ ਵੀ ਐਡਵਾਂਸ ਗਏ ਵੇ ਉਹਨਾਂ ਲਈ।
ਠੀਕ ਹੈ ਜੀ ਦੋਸਤੋ, ਪ੍ਰਧਾਨ ਜੀ ਨੂੰ ਦੱਸਦੇ ਆ ਕਿ ਲੇਬਰ ਗਈ ਵੀ ਆ ਆਪਦੇ ਵਤਨ ਨੂੰ, ਆਪਦੇ ਸੂਬੇ ਨੂੰ, ਘਰ ਨੂੰ ਵਾਪਸ ਗਏ ਹੋਏ ਆ, ਐਡਵਾਂਸ 'ਚ ਪੇਮੈਂਟ ਗਈ ਹੋਈ ਆ। ਹਜੇ ਪ੍ਰਧਾਨ ਜੀ ਨੂੰ ਦੱਸਦੇ ਆ ਕਿ ਆਉਣਾ ਸੀ, ਆਏ ਨਹੀਂ, ਦਿਨ ਉੱਤੋਂ ਦੀ ਲੰਘੀ ਜਾਂਦੇ ਆ। ਤੇ ਹੁਣ ਇਸ ਟਾਈਮ ਇੱਕ ਹੀ ਬੰਦਾ ਪ੍ਰਧਾਨ ਜੀ ਹੁਣੀ ਕਹਿੰਦੇ ਪੱਠੇ ਡੱਠੇ ਪਾਉਣ ਵਾਲਾ ਤੇ ਚਵਾਈ ਕਰਨ ਵਾਲਾ ਉਹ ਫਿਰਦਾ ਸਾਹਮਣੇ। ਪ੍ਰਧਾਨ ਜੀ ਹੁਣੀ ਆਪ ਤੋਰੇ ਫੇਰੇ ਤੇ ਕੰਮ ਧੰਦੇ ਕਬੀਲਦਾਰੀਆਂ ਤੁਹਾਨੂੰ ਪਤਾ ਹੀ ਆ, ਬਾਹਰ ਅੰਦਰ ਆਉਣਾ ਜਾਣਾ ਪੈਂਦਾ ਤੇ ਸਾਂਭ ਸਫਾਈ ਦਾ ਔਖਾ, ਤਾਂ ਕਰਕੇ ਉਹਨੇ 5 ਨਗ ਸੇਲ ਹੈ, 8 ਕਿਲੋ ਦੁੱਧ ਹੈ, 20,000 ਦੀ ਦੇ ਦੇਣੀ ਹੈ। ਮੱਝ ਵਰਗਾ ਦੁੱਧ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਸਾਰੇ ਨਗ ਹੀ ਗਰਮੀ ਰਿਹਾ ਤਾਂ ਦੁੱਧ ਸਾਰੀਆਂ ਦੇ ਮੱਝਾਂ ਵਰਗਾ ਹੋਊ। ਇੱਕ ਨੰਬਰ ਟੌਪ ਦੀ ਵੈੜ ਆ, 20 ਕਿਲੋ ਦੁੱਧ ਪਿਆ ਜੂ, 15-16 ਕਿਲੋ ਕੰਡੇ ਵਾਲਾ, 52,000। 2 ਨੰਬਰ 17,000 ਦੀ 8 ਕਿਲੋ ਦੁੱਧ। 3 ਨੰਬਰ 8 ਕਿਲੋ ਦੁੱਧ 20,000 ਦੀ। 4 ਨੰਬਰ ਜਰਸੀ ਵੱਡੀ, ਕਿੰਨਾ ਕੁ ਦੁੱਧ ਆ ਜੀ ਸੂਈ ਨੂੰ ਸਮਾਂ?
ਸੂਈ ਨੂੰ ਇਹਨੂੰ ਸਮਾਂ ਹੋ ਗਿਆ ਹੋਣਾ 20-22 ਦਿਨ, ਪਰਸੋਂ ਕਿ ਇਹ ਮੇਲੇ ਤੇ ਲੱਗੀ, ਪਰਸੋਂ ਚੌਥੇ ਚੱਲਿਆ ਇਹਦਾ ਮੇਲਾ ਜਿਹਾ।
ਠੀਕ ਹੈ ਜੀ।
ਤੇ ਇਸ ਵਕਤ ਇਹਦੇ ਥੱਲੇ 16 17 ਕਿਲੋ ਦੁੱਧ ਹੈ।
ਤਿਆਰ ਹੈ
ਹਾਂ, ਥਣੋਂ ਤਿਲ ਹੈ।
ਇੱਕ ਥਣੋਂ ਬਹਿਣੀ ਵਾਲੇ ਮਗਰਲੇ ਨੂੰ।
ਹਾਂ, ਜਿਹੜੇ ਪਾਕੇ ਬਹਿ ਕੇ ਆਪਾਂ ਚੋਣੇ ਆ, ਉਹਦਾ ਮਗਰਲਾ ਥਣ ਹੈ। ਇਹ ਪਿਛਲੇ ਸੀਜ਼ਨ ਹੋ ਗਿਆ ਸੀਗਾ, ਦਵਾਈ ਦਵਾਈ ਦਿੱਤੀ ਪਰ ਚੱਲਿਆ ਨਹੀਂ।
ਠੀਕ ਹੈ ਜੀ,
ਧਾਰਾਂ ਜੀਆਂ ਇੱਕ ਦੋ ਆਉਂਦੀਆਂ, ਫਿਰ ਉਹ ਆਪਾਂ ਤਿਲ ਹੀ ਸਮਝੀਏ।
ਕਿੰਨੇ ਦੀ ਜੀ?
ਇਹ ਦੇ ਦਾਂਗੇ 25,000 ਦੀ।
ਦੋਸਤੋ 16-17 ਕਿਲੋ ਦੁੱਧ ਹੈ। ਪਿਛਲੇ ਸੂਏ ਪ੍ਰਧਾਨ ਜੀ ਉਹਨੇ ਦੱਸਦੇ ਆ ਕਿ ਇੱਕ ਥਣ ਚ ਪਰੇਸ਼ਾਨੀ ਆ ਗਈ ਸੀ, ਦਵਾਈ ਬੂਟੀ ਤਾਂ ਬਹੁਤ ਲਾਈ, ਟ੍ਰੀਟਮੈਂਟ ਕਰਾਇਆ ਪਰ ਚੱਲਿਆ ਨਹੀਂ, ਥਣ ਤਿਲ ਹੈ। 25,000 ਦੀ ਪ੍ਰਧਾਨ ਜੀ ਕਹਿੰਦਾ ਦੇ ਦੇਣੀ ਆ, ਦੁੱਧ 16-17 ਕਿਲੋ ਆ। ਜਿਹੜੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਜਾਂ ਡੈਰੀ ਦੁੱਧ ਪਾਉਣ ਨੂੰ ਲੈਣੀ ਆ, ਉਹਨੂੰ ਤਿਲ ਕਹਿੰਦੀ ਵੀ ਕੀ ਆ। 16-17 ਕਿਲੋ ਦੁੱਧ ਜਰਸੀ ਥੱਲੇ ਹੋਵੇ, 25,000 ਦੀ ਕੌਣ ਦਿੰਦਾ? ਕੋਈ ਵੀ ਨਹੀਂ ਦਿੰਦਾ। ਸੋ
ਲੇਬਰ ਨਾ ਹੋਣੇ ਕਰਕੇ ਪਸ਼ੂ ਮੇਰੇ ਪਿਛਲੇ ਸਾਲ ਦੇਖੋ ਤੁਸੀਂ।
ਹਾਂ ਦੋਸਤੋ, ਇਹ ਗੱਲ ਵੀ ਸਹੀ ਹੈ, ਪਿਛਲੇ ਸਾਲ ਵੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਸੀ, ਉਦੋਂ ਪਿਛਲੇ ਸਾਲ ਵੀ ਇਸ ਫਾਰਮ ਦੀਆਂ 4-5 ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋਣਗੀਆਂ, ਕਿਉਂਕਿ ਜਿਵੇਂ ਨਗ ਵੱਧ ਜਾਂਦੇ ਆ ਜਾਂ ਕੋਈ ਮਾੜੀ ਮੋਟੀ ਪਰੇਸ਼ਾਨੀ ਆਉਂਦੀ, ਉਦੋਂ ਪ੍ਰਧਾਨ ਜੀ ਹੁਣੀ 4-5 ਨਗ ਵਿੱਚੋਂ ਘਟਾ ਦਿੰਦੇ ਆ। ਤੇ ਪਿਛਲੇ ਸਾਲ ਪਸ਼ੂ ਰਾਜੀ ਸੀ, ਪਰ ਹੁਣ ਲੇਬਰ ਦੀ ਸਮੱਸਿਆ ਕਰਕੇ ਪ੍ਰਧਾਨ ਜੀ ਨੂੰ ਦੱਸਦੇ ਆ ਕਿ ਕੇਅਰ ਪੂਰੀ ਪ੍ਰੋਪਰ ਹੋਈ ਨਹੀਂ ਇਹਨਾਂ ਦੀ, ਤਾਂ ਕਰਕੇ ਥੋੜ੍ਹੇ ਜਿਹੇ ਪਿਛਲੇ ਸਾਲੋਂ ਪਸ਼ੂ ਵੀ ਲਿੱਸੇ ਆ। 25,000 ਦੀ ਦੇ ਦੇਣੀ ਆ, ਦੁੱਧ 16-17 ਕਿਲੋ ਕੰਡੇ ਵਾਲਾ, ਕਿਸੇ ਨੇ ਨਹੀਂ ਦੇਣੀ 16-17 ਕਿਲੋ ਦੁੱਧ ਵਾਲੀ 25,000 ਦੀ। ਲਾਸਟ ਪ੍ਰਧਾਨ ਜੀ।
ਇਹਦੇ ਥੱਲੇ 8 ਕਿਲੋ ਦੁੱਧ ਹੈ ਜੀ, ਇਹ ਵੀ ਆਪਾਂ 20,000 ਦੀ ਫੜਾ ਦੇਣੀ ਹੈ।
ਸਹੀ ਹੈ ਜੀ। ਇਹਦੀ ਕੋਈ ਇਹ ਹੋਈ ਹੈ ਕਿ ਨਹੀਂ?
ਨਹੀਂ, ਇਹਦੀ ਨਹੀਂ ਹੋਈ।
ਸੋ 8 ਕਿਲੋ ਦੁੱਧ ਆ, ਇਹਦੀ AI ਪ੍ਰਧਾਨ ਜੀ ਕਹਿੰਦਾ ਨਹੀਂ ਹੋਈ, 20,000 ਦੀ ਇਹ ਦੇ ਦੇਣੀ ਆ। ਥੋੜਾ ਥੋੜਾ ਪਿਆਰ ਮੁਹੱਬਤ ਮਾਨਤਾਨ ਹੋਊਗਾ ਸਾਰੇ ਨਗਾਂ ਚੋਂ। ਜੇ ਕੋਈ ਜੋੜਾ ਲੈ ਲੈਂਦਾ 5-700 ਵੱਧ ਮਾਨਤਾਨ ਹੋ ਜੂ, ਜੇ ਕੋਈ ਭੈਣ ਭਰਾ ਇਕੱਠਾ ਹੀ ਕੋਤਾ ਕਰ ਲੈਂਦਾ ਫਿਰ ਪ੍ਰਧਾਨ ਜੀ ਕਹਿੰਦੇ ਖੁੱਲ੍ਹਾ ਹੀ ਮਾਨਤਾਨ ਕਰ ਦਿਆਂਗੇ, ਬੇਫਿਕਰ ਹੋ ਕੇ ਆ ਜਾਓ। ਬਿਲਕੁਲ ਸਸਤੇ ਮੁੱਲ ਦੀਆਂ ਇਹ ਪ੍ਰਧਾਨ ਜੀ ਉਹਨਾਂ ਦੀਆਂ 5 ਵਹਿੜਾਂ ਆ। 16-17 ਕਿਲੋ ਦੁੱਧ ਆ 25,000 ਦੀ, ਆ 20,000 ਦੀ 8 ਕਿਲੋ ਦੁੱਧ ਆ, ਆ 17,000 ਦੀ 8 ਕਿਲੋ ਦੁੱਧ ਆ, ਆ 15-16 ਕਿਲੋ ਦੁੱਧ ਆ, 15-20 ਦਿਨਾਂ ਦੀ ਸੂਈ ਆ 52,000 ਦੀ, ਲੇਟ ਵਰਗਾ ਦੁੱਧ ਆ ਪ੍ਰਧਾਨ ਜੀ ਕਹਿੰਦੇ।
ਜਿਹੜੀਆਂ ਸੂਈਆਂ ਦੇ ਬੱਚੇ ਮਰੇ ਦੀ ਫੋਟੋ ਹੈਗੀ ਆਪਣੇ ਕੋਲ।
ਜਿਹੜੀਆਂ ਸੂਈਆਂ ਵਾ ਤਾਜ਼ੀਆਂ, ਮਤਲਬ ਆਹ ਤਾਜ਼ੀ ਆ 15-20 ਦਿਨਾਂ ਦੀ ਸੂਈ ਆ, ਕੋਹ ਖੜੀ ਥੋੜੇ ਸਮੇਂ ਦੀ ਸੂਈ, ਉਹ ਵੀ ਤਾਜ਼ੀ ਸੂਈ ਆ। ਉਹਨਾਂ ਦੇ ਬੱਚਿਆਂ ਦੀਆਂ ਫੋਟੋਆਂ ਹੈਗੀਆਂ, ਐਕਸਪਾਇਰ ਹੋ ਗਏ ਸੀ ਕਿਉਂਕਿ ਫਿਰ ਗੱਲ ਉੱਥੇ ਹੀ ਆ ਗਈ, ਲੇਬਰ ਪ੍ਰੋਪਰ ਹੈ ਨਹੀਂ ਗੀ, ਇੱਕ ਹੀ ਬੰਦਾ ਬੱਚੇ ਨੂੰ ਦੁੱਧ ਛੱਡਿਆ ਨਹੀਂ ਉਹਨੇ, ਸਾਂਭ ਸੰਭਾਈ ਹੋਈ ਨਹੀਂ ਤੇ ਬੱਚੇ ਚੜ੍ਹਾਈ ਕਰ ਗਏ, ਵੀਕ ਹੋ ਗਏ ਸੀ ਤੇ ਉਹ ਚੜ੍ਹਾਈ ਕਰ ਗਏ। ਇਹ 5 ਨਗ ਸੇਲ ਆ ਬਿਲਕੁਲ ਸਸਤੇ ਮੁੱਲ ਦੇ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਫੋਨ ਨੰਬਰ ਪ੍ਰਧਾਨ ਜੀ ਦਾ ਸਕਰੀਨ ਤੇ ਚੱਲੀ ਜਾਂਦਾ, ਫੋਨ ਤੇ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।